ਜਗਰਾਵਾਂ ਸ਼ਹਿਰ ਦੇ ਘਰ ਘਰ ਦੇ ਵਿੱਚ ਬੈਠੇ ਹਰ ਨੇਚਰ ਲਵਰ ਸਾਥੀ ਨੂੰ ਤੁਹਾਡੇ ਸ਼ੁਭ ਚਿੰਤਕ ਸਤਪਾਲ ਸਿੰਘ ਡੇੜਕਾ ਵੱਲੋਂ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ। ਜਗਰਾਉਂ ਵਾਸੀਓ, ਸੱਤ ਸਾਲ ਜ਼ਿੰਦਗੀ ਦੇ ਕੀਮਤੀ ਜਿਹੜੇ ਕਦੇ ਵਾਪਸ ਨਹੀਂ ਆਉਣੇ ਤੁਹਾਨੂੰ ਦਿੱਤੇ ਆ ਤੇ ਸੱਤਾਂ ਸਾਲਾਂ ਦੇ ਵਿੱਚ ਤੁਹਾਡੇ ਸਹਿਯੋਗ ਦੇ ਨਾਲ ਸੱਤਰ ਹਜ਼ਾਰ ਰੁੱਖ ਲਗਾ ਕੇ ਤੁਹਾਡੇ ਸਾਹਾਂ ਦੇ ਲਈ, ਜਿਨ੍ਹਾਂ ਨੇ ਤੁਹਾਡੇ ਸਾਹ ਜ਼ਿੰਦਗੀ ਜਿਉਣ ਲਈ ਤੁਹਾਨੂੰ ਸਾਹ ਦੇਣੇ ਆ, ਉਹਨਾਂ ਦੇ ਲਈ ਦਿੱਤੇ ਆ। ਤੇ ਤੁਹਾਤੋਂ ਮੰਗ ਸਿਰਫ ਕੀ ਕਰ ਰਹੇ ਆ? ਮੰਗ ਸਿਰਫ ਤੁਹਾਤੋਂ ਇੱਕ ਕਰ ਰਹੇ ਆ ਕਿ ਅਠਾਰਾਂ, ਉੱਨੀ, ਵੀਹ ਅਪ੍ਰੈਲ ਨੂੰ ਟਾਈਮ ਵੀ ਤੁਹਾਡਾ ਸਵੇਰੇ ਦਸ ਵਜੇ ਤੋਂ ਸ਼ਾਮ ਦੇ ਅੱਠ ਵਜੇ ਤੱਕ, ਜਦੋਂ ਵੀ ਤੁਹਾਡੇ ਕੋਲੇ ਟਾਈਮ ਹੋਵੇ, ਉਹ ਜ਼ਰੂਰ ਪਹੁੰਚਿਓ। ਬੇਸਿਕ ਸਕੂਲ ਡਾਈਟ ਪੁਲ ਦੇ ਥੱਲੇ ਇੱਕ ਵਿਜ਼ਿਟ ਕਰਨ ਲਈ ਜ਼ਰੂਰ ਆਇਓ ਤੇ ਤੁਹਾਡੇ ਕੋਲੇ ਇੱਕ, ਦੋ, ਚਾਰ, ਪੰਜ ਬੂਟੇ ਲਗਾਉਣ ਦੀ ਜਗ੍ਹਾ ਹੋਵੇ ਤਾਂ ਜਗ੍ਹਾ, ਬੂਟੇ ਤੁਹਾਨੂੰ ਟਰਸਟ ਵੱਲੋਂ, ਗ੍ਰੀਨ ਪੰਜਾਬ ਮਿਸ਼ਨ ਟੀਮ ਵੱਲੋਂ ਦਿੱਤੇ ਜਾਣਗੇ। ਜ਼ਰੂਰ ਪਹੁੰਚਿਓ ਤੇ ਇਸ ਵੀਡੀਓ ਨੂੰ ਜਗਰਾਉਂ ਦੇ ਹਰ ਇੱਕ ਵਿਅਕਤੀ ਤੱਕ ਪਹੁੰਚਦਾ ਕਰਨਾ, ਉਹਨੂੰ ਇੱਥੇ ਲੈ ਕੇ ਆਉਣਾ, ਜੇ ਤੁਸੀਂ ਪਿਆਰ ਕਰਦੇ ਹੋ ਤਾਂ ਤੁਹਾਡਾ ਫਰਜ਼ ਆ। ਧੰਨਵਾਦ।